ਤੀਜਾ। ਸਫਲਿਓ ਸਤਿਗੁਰ ਸੇਵਿਆ, ਤਨ ਜਨਮ ਪਰਵਾਣੇ। ਜਿਨਾ ਸਤਿਗੁਰ ਜੀਵਦਿਆਂ ਮੋਇਆ ਨ ਵਿਸਰੈ, ਸੇ ਪੁਰਖ ਸੁਜਾਣੇ। ਕੁਲ ਦਰ ਆਪਣਾ ਸੋ ਜਨ ਹੋਵੈ ਪਰਵਾਣੇ। ਗੁਰਮੁਖ ਮੋਇ ਜੀਵਦੇ ਪ੍ਰਵਾਨ ਹੈ, ਮਨਮੁਖ ਜਨਮ ਮਰਾਏ। ਨਾਨਕ ਮੋਏ ਨ ਆਖੀਐ, ਜੇ ਗੁਰ ਕੈ ਸ਼ਬਦ ਸਮਾਈ। ਪੌੜੀ। ਹਰਿ ਪੁਰਖ ਨਿਰੰਜਨ ਸੇਵ ਨਾਮ ਧਿਆਈਐ। ਸਤ ਸੰਗਤ ਸਾਧੂ ਲਗ ਨਾਮ ਸਮਾਈਐ। ਹਰ ਤੇਰੇ ਵੱਡੇ ਕਾਰ ਮੈਂ ਮੂਰਖ ਲਾਈਐ। ਹਉ ਗੋਲਾ ਲਾਲਾ ਤਤ ਮੈਂ ਕੋ ਫਰਮਾਈਐ। ਹਉ ਗੁਰਮੁਖ ਕਾਰ ਕਮਾਵਾ ਜੇ ਗੁਰ ਸਮਝਾਈਐ। ਸ਼ਲੋਕ ਮਹਲਾ ਤੀਜਾ। ਪੂਰਬ ਲਿਖਿਆ ਕਮਾਵਣਾ, ਜੇ ਕਰਤੇ ਆਪ ਲਿਖਿਆ ਸੇ। ਮੋਠ ਗੋਨੇ ਪਾਈਐ ਵਿਸਰਿਆ ਗੁਣ ਤਾਸੇ। ਮਤ ਜਾਣੋ ਜਗ ਜੀਵਦਾ, ਦੂਜੈ ਪਏ ਮਿਆਸੇ। ਜਿਨੀ ਗੁਰਮੁਖ ਨਾਮ ਨ ਚਿਤਿਓ, ਤੇ ਬਹਿਣ ਨ ਮਿਲਣੀ ਪਾਸੇ। ਦੁਖ ਲਾਗਾ ਬੋਧ ਕਣਾ, ਪੁੱਤ ਕਲਤ ਨ ਸਾਧ ਕੋਈ ਜਾਸੇ। ਲੋਕਾਂ ਵਿੱਚ ਮੋਹ ਕਾਲਾ ਹੋਆ, ਅੰਦਰ ਬੇਸਾਸੇ। ਮਨਮੁਖਾਂ ਨੂੰ ਕੋ ਨ ਵਿਸਰੇ, ਚੁੱਕ ਗਿਆ ਵੇਸਾਸੇ। ਨਾਨਕ ਗੁਰਮੁਖਾਂ ਨੂੰ ਸੁਖ ਵੇਲਾ, ਜਿਨ੍ਹਾਂ ਅੰਤਰ ਨਾਮ ਨਿਵਾਸ। ਮਹਲਾ ਤੀਜਾ। ਸੇ ਸੈਣ ਸੇ ਸਜਣਾ ਜੇ।